ਸੰਗਤਾਂ ਨੂੰ ਬਾਜੀ ਕੋਲ ਨਾ ਰੱਖੋ ਬਾਜੀ ਜੀ ਬਾਬਾ ਜੀ ਸਿੰਘ ਜੀ ਮਹਾਰਾਜ ਜੀ ਦੇ ਜਨ ਦਿਹਾੜੇ ਦੀ ਮੈਂ ਲੱਖ ਲੱਖ ਵਧਾਈਆਂ ਦਿੰਨੀ ਆ ਕਿਰਪਾ ਕਰਨ ਬਾਬਾ ਜੀ ਸਭ ਵਾਸੀਆਂ ਦੇ ਉੱਤੇ ਆਪਣਾ ਮਿਹਰਪਰਾ ਹੱਥ ਰੱਖਣ ਚੜ੍ਹਦੀ ਕਲਾ 'ਚ ਰੱਖਣ ਨਾਮ ਸਿਮਰਤ ਸਦਕ ਦੀ ਦਾਤ ਨਾਲ ਸਦਾ ਨੇਹਾਲ ਕਰਨ ਜੀ ਆਹ ਕੱਟਿਆ ਵੱਲ ਭਗਵੰਤ ਮਾਨ ਜੀ ਸੁਲਤਾਨ ਜੀ ਜਿਹੜੇ ਜੋ ਦੋਸ਼ੀ ਕਰਦਾ ਜੀ ਕੀ ਲੱਗਦਾ ਕੀ ਸਜ਼ਾ ਮੁੰਦੀ ਆ ਜੀ ਦੇਖੋ ਜੀ ਬਹੁਤ ਵੱਡਾ ਗੁਨਾਹ ਇਸ ਥਾਂ 'ਚ ਪਹਿਲੇ ਕਾਂਗਰਸ ਪਾਰਟੀ ਦੀ ਇੰਦਰਾ ਗਾਂਧੀ ਨੇ ਕਹਿਰ ਇੱਥੇ ਵਰਤਾਇਆ ਸੀਗਾ ਜਦ ਸ਼੍ਰੀ ਅਕਾਲ ਤਖਤ ਸਾਹਿਬ ਮਹਾਰਾਜ ਦੇ ਉੱਤੇ ਹਮਲੇ ਹੋਏ ਸੀਗੇ ਤੇ ਪੰਜਾਬ ਦੇ ਇਤਿਹਾਸ ਦੇ ਬਾਅਦ ਜੇ ਦੂਜੀ ਵਾਰੀ ਪੁਲਸ ਬੂਟਾਂ ਦੇ ਨਾਲ ਗੋਲੀਆਂ ਦੇ ਨਾਲ ਗੁਰਦੁਆਰਾ ਸਾਹਿਬ 'ਚ ਜੇ ਹਮਲੇ ਹੋਏ ਅਖੰਡਪਾਠ ਸਾਹਿਬ ਖੰਡਿਤ ਹੋਏ ਤੇ ਉਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ avatars ਦੇ ਹਾਰੇ ਨੂੰ ਸਮਰਪਤ ਸੁਲਤਾਨਪੁਰ ਲੋਧੀ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਅੰਮ੍ਰਿਤ ਵੇਲੇ ਨਿਤਨੇਮ ਕਰਦੀ ਹੋਈ ਸੰਗਤਾਂ ਦੇ ਉੱਤੇ ਜੇ ਪੰਜਾਬ ਦਾ ਮੁੱਖ ਮੰਤਰੀ ਇੱਕ ਸਿੱਖ ਹੋ ਕੇ ਇਹੋ ਜਿਹਾ ਕਹਿਰ ਇਹੋ ਜਿਹਾ ਕੰਮ ਉਹਦੇ ਅਗਵਾਈ ਦੇ ਥੱਲੇ ਆਪਣੇ ਸੂਬੇ 'ਚ ਆਪਣੇ ਕਰਨ ਗੁਰੂ ਸਾਹਿਬ ਦੇ ਦਿਹਾੜੇ ਦੇ ਦਿਨਾਂ 'ਚ ਇਸ ਤੋਂ ਵੱਡਾ ਗੁਨਾਹ ਕੀ ਹੋ ਸਕਦਾ ਹੈ ਇਸ ਤੋਂ ਵੱਡੀ ਦੁੱਖ ਦੀ ਗੱਲ ਕਿ ਜਦ ਇਹੋ ਜਿਹਾ ਹਾਦਸਾ ਵਾਪਰਿਆ ਆਸ ਤਾਂ ਆਸੀ ਕਿ ਬਹੁਤ ਸਖਤ ਸਨੇਹਾ ਸਰਕਾਰ ਵੱਲੋਂ ਜਾਊਗਾ ਕਿ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੇ ਖਿਲਾਫ ਸਖਤੀ ਦੇ ਨਾਲ ਕੋਈ ਕਾਰਵਾਈ ਕੀਤੀ ਜਾਊਗੀ ਤਾਂ ਕਿ ਕਿਸੇ ਦੇ ਕੋਲ ਕੋਈ ਹੋ ਜੇ ਹਰਕਤ ਕਰਨ ਦੀ ਕਦੇ ਹਿੰਮਤ ਨਾ ਹੋ ਸੇ ਬਾਹਰ ਵਾਲਿਆਂ ਨੂੰ ਕੀ ਰੋਕੇ ਜੇ ਤਾਂ ਆਪਣੇ ਪੰਜਾਬ ਚ ਹੀ ਆਪਣਾ ਮੁੱਖ ਮੰਤਰੀ ਆਕੂਸ਼ ਕਰਾ ਰਿਹਾ ਲੇਕਿਨ ਹੈਰਾਨੀ ਦੀ ਗੱਲ ਕੀ ਇੰਨੇ ਦਿਨਾਂ ਦੇ ਬਾਅਦ ਇੱਕ ਵੀ ਕਾਰਵਾਈ ਨਾ ਹੋਣ ਦੇ ਬਾਵਜੂਦ ਜਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਆਪ ਇਹਦੀ ਤਹਿਕੀਕਾਤ ਕਰਾ ਕੇ ਤੇ ਸਾਰੀ ਜਾਂਚ ਪੇਸ਼ ਕੀਤੀ ਉਹਦੇ ਬਾਅਦ ਵੀ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਇਸ ਤੋਂ ਹੋਰ ਵੱਧ ਗੈਰ ਧਾਰਮਿਕ ਗੈਰ ਸਿੱਖੀ ਚਿਹਰਾ ਕੀ ਹੋ ਸਕਦਾ ਹੈ ਇੱਕ ਕਾਂਗਰਸ ਦਾ ਆਮ ਆਦਮੀ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਗੱਠਜੋੜ ਬਿਲਕੁਲ ਸਹੀ ਹੈ ਕਿਉਂਕਿ ਦੋਨੋਂ ਹੀ ਐਂਟੀ ਧਰਮ ਐਂਟੀ ਸਿੱਖ ਤੇ ਐਂਟੀ ਪੰਜਾਬ ਨੇ ਵੀ ਭਾਈ ਬੰਦੀ ਸਿੰਘਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਕਿਉਂਕਿ ਕਾਫੀ ਜ਼ਿਆਦਾ ਮੁੱਦਾ ਭੁੱਖਿਆ ਵੀ ਆਇਆ ਤੇ ਤੁਸੀਂ ਵੀ ਆਵਾਜ਼ ਚੁੱਕੀ ਸੀਗੀ ਪਰ ਅਮਿਤ ਸ਼ਾਹ ਹੋਣਾ ਵੱਲੋਂ ਕਾਫੀ ਜੋ ਸਮਾਣੀ ਦਿੱਤਾ ਜਾ ਰਿਹਾ ਸਮਾਣੀ ਦਿੱਤਾ ਹੈ ਕੇਂਦਰ ਸਰਕਾਰ ਵੱਲੋਂ ਮੈਂ ਸਖ ਸ਼ਬਦਾਚੇ ਨਿਖਦੀ ਕਰਦੀ ਆ ਨਿੰਦਾ ਕਰਦੀ ਆ ਕਿ ਆਜ ਸਿੱਖਾਂ ਦੀ ਸਰਮੌਰ ਸੰਸਥਾ ਜਦ ਦੇਸ਼ ਆਜ਼ਾਦ ਨਹੀਂ ਹੋਇਆ ਸੀ ਸਿੱਖਾਂ ਨੇ ਆਪਣੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਇਆ ਜਦ ਹਿੰਦੁਸਤਾਨ ਦੀ ਪਾਰਲੀਮੈਂਟ ਨਹੀਂ ਬਣੀ ਸੀ ਸਿੱਖਾਂ ਨੇ ਆਪਣੀ ਮਿਨੀ ਪਾਰਲੀਮੈਂਟ ਬਣਾ ਲੇਤੀ ਸੀ ਤੇ ਅੱਜ ਜੇ ਐਸਜੀਪੀਸੀ ਸਮਾਂ ਮੰਗਦੀ ਆਪਣੇ ਬੰਦੀ ਸਿੱਖਾਂ ਦੇ ਬਾਰੇ ਗੱਲ ਕਰਨ ਵਾਸਤੇ ਤੇ ਕੇਂਦਰ ਦੀ ਸਰਕਾਰ ਨੂੰ ਇੰਨਾ ਸਮਾਂ ਤੱਕ ਨਹੀਂ ਕਿ 4 5 6 7 ਵਾਰੀ ਸਮਾਂ ਮੰਗਣ ਤੋਂ ਬਾਅਦ ਵੀ ਮਿੰਟ ਨਹੀਂ ਦੇ ਸਕਦੇ ਤੇ ਇਹ ਆਪਾਂ ਨੂੰ ਵੈਸੇ ਗੱਲਾਂ ਕਰਦੀਆਂ ਕਰਦੇ ਨੇ ਕਿ ਸਿੱਖਾਂ ਦੇ ਹਿਤੈਸ਼ੀ ਨੇ ਪਰ ਜੇ ਸਿੱਖ ਦੇ ਸਰਮੋਰ ਸੰਸਥਾ ਦੇ ਆਗੂਆਂ ਦੇ ਨਾਲ ਗੱਲ ਕਰਨ ਦਾ ਇਹਨਾਂ ਕੋਲ ਸਮਾਂ ਨਹੀਂ ਹੈ ਬਾਰ ਬਾਰ ਬੰਦੀ ਸਿੱਖਾਂ ਦੀ ਜਿਹੜਾ ਨੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਅਸੀਂ ਨਹੀਂ ਕੀਤੀ ਸੀ ਇਹਨਾਂ ਨੇ ਨਾ ਜਾਰੀ ਕੀਤੀ ਤਾਂ ਮੰਗ ਰੱਖਦੇ ਸੀ ਇਹਨਾਂ ਨੇ ਮਨਜ਼ੂਰ ਕੀਤੀ ਉਹ ਵੀ ਗੁਰਪੁਰਬ ਦੇ ਪਾਵਨ ਦਿਹਾੜੇ 'ਚ 2019 'ਚ ਤੇ ਕੀ ਜਦ ਨੋਟੀਫਿਕੇਸ਼ਨ ਜਾਰੀ ਕੀਤੀ ਤਾਂ ਕੇਂਦਰ ਦੀ ਸਰਕਾਰ ਨੇ ਜਾਂਚ ਨਹੀਂ ਕੀਤੀ ਸੀ ਕੀ ਉਹਨਾਂ ਦੇ ਗ੍ਰਹਿ ਮੰਤਰਾਲੇ ਨੇ ਇਹਨਾਂ ਬਾਰੇ ਪਤਾ ਨਹੀਂ ਕੀਤਾ ਸੀ जिन्ना ਨੂੰ ਰਿਹਾ ਕਰਨ ਦਾ ਤੇ ਭਾਈ ਰਾਜੂਆਣਾ ਦੀ ਉਮਰ ਕੈਚੇ ਬਦਲਣ ਦਾ ਇਹਨਾਂ ਨੇ ਜਿਹੜਾ ਐਲਾਨ ਕੀਤਾ ਸੀ ਤੇ ਸਿੱਖਾਂ ਦੇ ਵਿੱਚ ਖੁਸ਼ੀ ਸੀ ਤੇ ਹੁਣ ਆਪਣੇ ਹੀ ਵਾਦਿਆਂ ਤੋਂ ਪਿੱਛੇ ਜਦ ਹਟ ਗਏ ਜੇ बार-बार ਗੱਲ ਅਸੀਂ ਚੱਕਦੇ ਆ ਤਾਂ ਫਿਰ ਕੋਰਾ ਜਵਾਬ ਸਾਨੂੰ ਦਿੱਤਾ ਉਹ ਵੀ ਨਵੇਂ ਕਾਨੂੰਨ 'ਚ ਜਿੱਥੇ ਕਹਿੰਦੇ ਹਰੇਕ ਨੂੰ ਇਨਸਾਫ ਮਿਲੂਗਾ ਤੇ ਇਨਸਾਫ ਬੰਦੀ ਸਿਕਾ ਨੂੰ ਤੇ ਸਿੱਖਾਂ ਨੂੰ ਕਿਉਂ ਨਹੀਂ ਮਿਲੂਗਾ ਅੱਜ ਬਿਲਕਸ ਬਾਨੋਂ ਦੇ ਤੁਸੀਂ ਬੰਦੇ ਛੱਡੇ ਅੱਜ ਬਾਬਿਆਂ ਨੂੰ ਤੁਸੀਂ ਗਵਾਂਡ ਦੇ ਸੂਬਿਆਂ ਚੋਂ ਬਾਰ-ਬਾਰ ਪੈਰੋਲ ਕੀ ਬਾਹਰ ਜਾਦਾ ਤੇ ਅੰਦਰ ਘਟ ਰਹੇ ਨੇ ਰਾਜੀਵ ਗਾਂਧੀ ਦੇ ਕਾਤਲ ਬਾਹਰ ਨਿਕਲ ਗਏ ਤੇ ਸਿੱਖਾਂ ਵਾਸਤੇ ਮਾਪਦੰਡ ਅੱਡ ਕਿਉਂ ਇਹ ਕਾਨੂੰਨ ਦੇ ਦੋਰੇ ਚਿਹਰੇ ਕਿਉਂ ਸਿੱਖਾਂ ਵਾਸਤੇ ਇਹ ਕੇਂਦਰ ਨੂੰ ਵੀ ਜਵਾਬ ਦੇਣਾ ਪਊਗਾ ਤੇ ਜਿਹੜੇ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲੜ ਦੀ ਰਿਹਾਈ ਨੂੰ ਰੋਕ ਰਹੇ ਨੇ ਕਿੰਨਾ ਵੱਡਾ ਕੋਰਾ ਝੂਠ ਸ਼ਰਮ ਨਹੀਂ ਆਉਂਦੀ ਆਮ ਆਦਮੀ ਪਾਰਟੀ ਨੂੰ ਇੱਕ ਸੈਂਟੈਂਸ ਰਿਵਿਊ ਬੋਰਡ ਦੇ ਚੇਅਰਮੈਨ ਜਿਨ੍ਹਾਂ ਦੇ ਅਧੀਨ ਉਹ ਅਫਸਰ ਹੈਗੇ ਜਿਨ੍ਹਾਂ ਦਾ ਅਫਸਰ ਸਿਰਫ ਰਿਪੋਰਟਿੰਗ ਦਾ ਕੰਮ ਹੁੰਦਾ ਹੈ ਜਿਹੜਾ ਜੇਲ੍ਹ ਸਿਕੱਤਰ ਹੁੰਦਾ ਹੋ ਸਕਦਾ ਹੈ ਉਹ ਸਿਰਫ ਜੇਲ੍ਹ 'ਚ ਉਹਨਾਂ ਦੇ ਬਿਹੇਵੀਅਰ ਕਿਹੋ ਜਿਹਾ ਰਿਹਾ ਉਹਦੀ ਰਿਪੋਰਟ ਕਰ ਸਕਦਾ ਹੈ ਦੂਜੇ ਪ੍ਰਿਜ਼ਨਸ ਆਫੀਸਰ ਪ੍ਰਿਜ਼ਨ 'ਚ ਕੇਵਲ ਆੜੜ ਚੀਜ਼ੇ ਨੂੰ ਦੱਸਦੇ ਨੇ ਉਹ ਸਿਰਫ ਰਿਪੋਰਟ ਕਰਦੇ ਨੇ ਚੇਅਰਮੈਨ ਨੂੰ ਫੈਸਲਾ ਚੇਅਰਮੈਨ ਦਾ ਹੁੰਦਾ ਹੈ ਕਿ ਚੇਅਰਮੈਨ ਸਿੱਧੇ ਕੇਜਰੀਵਾਲ ਦੇ ਥੱਲੇ ਆਉਂਦਾ ਹੈ ਤੇ ਚੇਅਰਮੈਨ ਦੇ ਕੋਲ ਇਹ ਵੀ ਤਾਕਤ ਹੁੰਦੀ ਹੈ ਕਿ ਪਾਵੇਂ ਥੱਲੇ ਦੇ 6 ਅਫਸਰ ਜੋ ਮਰਜ਼ੀ ਕਹਿਣ ਉਹਨੂੰ ਓਵਰਰੋਲ ਕਰ ਸਕਦਾ ਹੈਗਾ ਲ ਪ੍ਰੋਫੈਸਰ ਦਵਿੰਦਰ ਪਾਸ ਸਿੰਘ ਭੂਰ ਜਿਨ੍ਹਾਂ ਦੀ ਨਾ ਸਿਹਤ ਹੈਗੀ ਨਾ ਮਾਨਸਿਕ ਅਵਸਥਾ ਹੈਗੀ बार-बार ਗੁਹਾਰ ਸਿੱਖ ਕੌਮ ਲਾ ਰਿਹਾ ਹੈ ਕਿ ਕੱਲੇ ਇੱਕ 사인 ਦੇ ਨਾਲ ਉਹ ਆਪਣੇ ਘਰ ਜਾ ਸਕਦੇ ਇੱਕ ਬੰਦੀ ਸਿੱਖ ਸਾਡਾ ਰਿਹਾ ਹੋ ਸਕਦਾ ਹੈ ਲੇਕਿਨ ਨਾ ਸਾਡਾ ਸਿੱਖ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਆਪ ਨੂੰ ਸਿੱਖ ਇਤਿਸ਼ੀ ਕਹਿਣ ਵਾਲਾ ਤੇ ਨਾ ਹੀ ਇੱਕ ਮੌਕਾ ਮੰਗਣ ਵਾਲਾ ਉਹ ਕੇਜਰੀਵਾਲ ਇਸ ਸਿੱਖਾਂ ਦੇ ਕਿੰਨੇ ਐਂਟੀ ਨੇ ਇਸ ਗੱਲ ਤੋਂ ਹੀ ਸਾਬਤ ਹੁੰਦਾ ਹੈ ਕਿ ਪਹਿਲੇ ਪ੍ਰੋਫੈਸਰ ਅਦਵਿੰਦਰਪਾਲ ਸਿੰਘ ਭੁੱਲਰ ਦੀ ਇਹਨਾਂ ਦੀ ਰਿਹਾਈ ਰੋਕਦੇ ਨੇ ਤੇ ਫਿਰ ਲੋਕਾਂ ਦੇ ਸਾਹਮਣੇ ਆ ਕੇ ਝੂਠ ਵੀ ਮਾਰਦੇ ਨੇ ਸੋ ਜਿੰਨੀ ਦਿੱਲੀ ਦੀਆਂ ਪਾਰਟੀਆਂ ਨੇ ਭਾਵੇਂ ਕਾਂਗਰਸੀਆਂ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ 'ਤੇ ਹਮਲੇ ਕੀਤੇ ਭਾਵੇਂ ਆ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਸਾਡੇ ਇੱਕ ਬੰਦੀ ਸਿੱਖ ਨੂੰ ਰਿਹਾ ਕਰ ਸਕਦੇ ਲੇਕਿਨ ਨਹੀਂ ਕਰ ਰਹੇ ਤੇ ਭਾਵੇਂ ਉਹ ਸੂਬੇ ਦੀ ਉਹ ਦੇਸ਼ ਦੀ ਭਾਜਪਾ ਦੀ ਸਰਕਾਰ ਜਿਹੜਾ ਸਾਡੇ ਬੰਦੀ ਸਿੱਖਾਂ ਦੇ ਕੀਤੇ ਹੋਏ ਵਾਅਦੇ ਤੋਂ ਵੀ ਪਿੱਛੇ ਭੱਜ ਰਹੀ ਹੈਗੀ ਇਹ ਸਭ ਪੰਜਾਬ ਵਿਰੋਧੀ ਸਿੱਖ ਵਿਰੋਧੀ ਇਹ ਕੇਂਦਰ ਦਿੱਲੀ ਦੀ ਸਰਕਾਰਾਂ ਹੋਗੇ ਇਹ ਪੰਜਾਬ ਦੀ ਸਗੀਆਂ ਕਦੇ ਨਹੀਂ ਨਾ ਸਗੀਆਂ ਨਾ ਹੋ ਸਕੀਆਂ